ਉਧਰ ਕੁਝ ਦਿਨਾਂ ਦੀ ਰਾਹਤ ਤੋਂ ਬਾਅਦ ਪੰਜਾਬ ਦੇ ਵਿੱਚ ਮੌਸਮ ਫਿਰ ਤੋਂ ਬਦਲਣਾ ਸ਼ੁਰੂ ਹੋ ਗਿਆ। ਤਾਂ ਦੱਸ ਦਈਏ ਕਿ ਦਿਨ ਦੇ ਵਿੱਚ ਤਾਪਮਾਨ 'ਚ ਕਰੀਬ ਤਿੰਨ ਡਿਗਰੀ ਦਾ ਵਾਧਾ ਹੋਇਆ, ਜਦੋਂ ਕਿ ਘੱਟੋ ਘੱਟ ਤਾਪਮਾਨ ਦੇ ਵਿੱਚ ਲਗਭਗ ਇੱਕ ਡਿਗਰੀ ਦਾ ਵਾਧਾ ਹੋਇਆ, ਜੋ ਕਿ ਚਾਲੀ ਡਿਗਰੀ ਤੋਂ ਘੱਟ ਸੀ ਤੇ ਹੁਣ ਤਾਪਮਾਨ ਬਿਆਲੀ ਡਿਗਰੀ ਦੇ ਨੇੜੇ ਪਹੁੰਚ ਗਿਆ। ਤਾਂ ਦੱਸ ਦਈਏ ਕਿ ਆਉਣ ਵਾਲੇ ਦੋ ਹਫ਼ਤਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਹੁਤ ਘੱਟ ਹੈ। ਤਾਂ ਮੌਸਮ ਵਿਭਾਗ ਨੇ ਅਗਲੇ ਪੰਜ ਦਿਨਾਂ ਦੇ ਲਈ ਯੈਲੋ ਅਲਰਟ ਵੀ ਜਾਰੀ ਕੀਤਾ ਹੈ। ਤਾਂ ਉੱਥੇ ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਸੋਮਵਾਰ ਨੂੰ ਪੰਜਾਬ ਦੇ ਚਾਰ ਜ਼ਿਲ੍ਹਿਆਂ ਫਾਜ਼ਿਲਕਾ, ਮੁਕਤਸਰ, ਬਠਿੰਡਾ ਅਤੇ ਮਾਨਸਾ ਵਿੱਚ ਯੈਲੋ ਅਲਰਟ ਜਾਰੀ ਕੀਤਾ ਹੈ। ਇਸ ਨਾਲ ਹੀ ਪੰਜਾਬ ਦੇ ਬਾਕੀ ਸਾਰੇ ਉੱਨੀ ਜ਼ਿਲ੍ਹਿਆਂ ਦੇ ਵਿੱਚ ਸਥਿਤੀ ਹੈ ਜਿਹੜੀ ਕਿ ਉਹ ਆਮ ਰਹੇਗੀ।
ਅਗਰ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਮੌਸਮ ਵਿਭਾਗ ਵੀ ਕਹਿੰਦਾ ਦਿਖ ਰਿਹਾ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਰਾਹਤ ਤਾਂ ਮਿਲ ਸਕਦੀ ਹੈ, ਮਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਵਿੱਚ ਚੁਤਾਲੀ ਡਿਗਰੀ ਟੈਂਪਰੇਚਰ ਜਿਹੜਾ ਹੈ, ਤਾਪਮਾਨ ਜਿਹੜਾ ਹੈ ਨੋਟ ਕੀਤਾ ਜਾ ਰਿਹਾ ਹੈ। ਨਾਲ ਹੀ ਅਗਰ ਗੱਲ ਕੀਤੀ ਜਾਵੇ ਹੀਟ ਵੇਵਸ ਦੀ, ਤੇ ਹੀਟ ਵੇਵਸ ਵੀ ਜਿਹੜੀਆਂ ਨੇ ਉਹ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ ਨੇ। ਤੇ ਅਗਰ ਅੱਜ ਹੋਰ ਕੱਲ ਦੀ ਗੱਲ ਕੀਤੀ ਜਾਵੇ, ਯਾਨੀ ਕਿ ਆਉਣ ਵਾਲੇ ਕੱਲ ਮੰਗਲਵਾਰ ਦੀ, ਤੇ ਦੋ ਦਿਨ ਜਿਹੜਾ ਹੈ ਜ਼ਿਆਦਾ ਹੀਟ ਵੇਵ ਚੱਲਣ ਦੀ ਗੱਲਬਾਤ ਜਿਹੜੀ ਹੈ ਮੌਸਮ ਵਿਭਾਗ ਕਰ ਰਿਹਾ ਹੈ। ਤੇ ਕਹਿ ਰਹੇ ਸਾਫ਼ ਤੌਰ ਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਬਾਰਾਂ ਜੂਨ ਤੋਂ ਬਾਅਦ ਕਿਤੇ ਨਾ ਕਿਤੇ ਰਾਹਤ ਮਿਲ ਸਕਦੀ ਹੈ, ਕਿਉਂਕਿ ਅਗਰ ਦੇਸ਼ ਭਰ ਦੀ ਗੱਲ ਕੀਤੀ ਜਾਵੇ, ਦੇਸ਼ ਭਰ ਦੇ ਵਿੱਚ ਜਿਹੜਾ ਹੈ ਅਗਰ ਮੌਨਸੂਨ ਦੀ ਗੱਲ ਕੀਤੀ ਜਾਵੇ ਤੇ ਮੌਨਸੂਨ ਨੇ ਦਸਤਕ ਕਿਤੇ ਨਾ ਕਿਤੇ ਦਿੱਤੀ ਹੈ, ਮਗਰ ਪੰਜਾਬ ਦੇ ਵਿੱਚ ਬਾਈ ਜੂਨ ਤੋਂ ਬਾਅਦ ਜਿਹੜੀ ਹੈ ਰਾਹਤ ਲੋਕਾਂ ਨੂੰ ਮਿਲਦੀ ਦਿਖੇਗੀ। ਕਿਉਂਕਿ ਅਗਰ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤੇ ਮੌਸਮ ਵਿਭਾਗ ਨੇ ਸਾਫ਼ ਤੌਰ ਤੇ ਕਿਹਾ ਸੀਗਾ ਕਿ ਇਸ ਵਾਰ ਵੈਸਟਰਨ ਡਿਸਟਰਬੈਂਸ ਦੇ ਕਾਰਨ ਜਿਹੜਾ ਹੈ ਮੌਨਸੂਨ ਪਹਿਲਾਂ ਆਉਣ ਦੀ ਸੰਭਾਵਨਾ ਹੈ। ਅਕਸਰ ਜਿਹੜਾ ਹੈ ਜੂਨ ਜੁਲਾਈ ਦਾ ਜਿਹੜਾ ਲਾਸਟ ਐਂਡ ਹੁੰਦਾ ਹੈ, ਉਹਦੇ ਵਿੱਚ ਹੀ ਮੌਨਸੂਨ ਜਿਹੜਾ ਹੈ ਦਸਤਕ ਜਿਹੜਾ ਹੈ ਖਾਸ ਕਰ ਪੰਜਾਬ ਦੇ ਵਿੱਚ ਦਿੰਦਾ ਹੈ। ਮਗਰ ਕਹਿ ਸਕਦੇ ਕਿ ਆਉਣ ਵਾਲੇ ਦਿਨ ਜਿਹੜੇ ਨੇ ਪੰਜਾਬ ਦੇ ਲੋਕਾਂ ਵਾਸਤੇ ਮੁਸ਼ਕਿਲ ਭਰੇ ਰਹਿਣਗੇ, ਕਿਉਂਕਿ ਲਗਾਤਾਰ ਗਰਮੀ ਜਿਹੜੀ ਹੈ ਵੱਧਦੀ ਦਿਖ ਰਹੀ ਹੈ ਔਰ ਨਾਲ ਹੀ ਜਿਹੜੀ ਹੈ ਐਡਵਾਈਜ਼ਰੀ ਵੀ ਜਿਹੜੀ ਹੈ ਸਮੇਂ-ਸਮੇਂ ਤੇ ਜਾਰੀ ਕੀਤੀ ਜਾ ਰਹੀ ਹੈ। ਸਾਫ਼ ਤੌਰ ਤੇ ਕਹਿਣਾ ਹੈ, ਚਾਹੇ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ, ਚਾਹੇ ਹੈਲਥ ਡਿਪਾਰਟਮੈਂਟ ਦੀ ਗੱਲ ਕੀਤੀ ਜਾਵੇ, ਕਿ ਬਾਹਰ ਜਿਹੜਾ ਹੈ ਨਾ ਨਿਕਲਿਆ ਜਾਵੇ ਅਗਰ ਕੋਈ ਜ਼ਰੂਰੀ ਕੰਮ ਨਹੀਂ ਹੈ, ਕਿਉਂਕਿ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ, ਜਿਸ ਤਰ੍ਹਾਂ ਚੁਤਾਲੀ ਡਿਗਰੀ ਟੈਂਪਰੇਚਰ ਹੈ। ਤੇ ਸਮੇਂ-ਸਮੇਂ ਤੇ ਪਾਣੀ ਪੀਣ ਦੀ ਜਿਹੜੀ ਅਪੀਲ ਹੈ ਕਿ ਪਾਣੀ ਪੀਤਾ ਜਾਵੇ, ਕਿਉਂਕਿ ਲਗਾਤਾਰ ਜਿਹੜਾ ਹੈ ਹਸਪੀਟਲ ਦੇ ਵਿੱਚ ਵੀ ਕੇਸ ਜਿਹੜੇ ਨੇ ਆ ਰਹੇ ਨੇ, ਹੈਜੇ ਦਾ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ ਹੈ। ਨਾਲ ਹੀ ਅਗਰ ਗੱਲ ਕੀਤੀ ਜਾਵੇ ਗਰਮੀ ਤੋਂ ਲੂ ਲੱਗਣ ਦੇ ਜਿਹੜੇ ਕੇਸ ਨੇ, ਲਗਾਤਾਰ ਹਸਪੀਟਲਸ ਦੇ ਵਿੱਚ ਵੀ ਅੰਕੜੇ ਵੱਧਦੇ ਦਿਖ ਰਹੇ ਨੇ। ਤੇ ਸਾਫ਼ ਤੌਰ ਤੇ ਹੈਲਥ ਡਿਪਾਰਟਮੈਂਟ ਵੀ ਕਹਿੰਦਾ ਦਿਖ ਰਿਹਾ ਹੈ ਕਿ ਅਗਰ ਕੋਈ ਜ਼ਰੂਰੀ ਕੰਮ ਨਹੀਂ ਹੈ ਤੇ ਤੁਸੀਂ ਜਿਹੜਾ ਹੈ ਘਰ ਤੋਂ ਬਾਹਰ ਨਾ ਨਿਕਲੋ। ਇਸ ਸਮੇਂ ਅਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਨਾਟਾ ਜਿਹੜਾ ਹੈ ਬਿਲਕੁਲ ਸੜਕਾਂ ਤੇ ਤੁਹਾਨੂੰ ਦੇਖਣ ਨੂੰ ਮਿਲੇਗਾ। ਨਹੀਂ ਤਾਂ ਅਗਰ ਇਸ ਸਮੇਂ ਦੀ ਗੱਲ ਕੀਤੀ ਜਾਵੇ ਤੇ ਆਵਾਜਾਈ ਜਿਹੜੀ ਹੈ ਕਾਫੀ ਦੇਖਣ ਨੂੰ ਮਿਲਦੀ ਹੈ, ਟਾਵਾਂ ਟਾਵਾਂ ਤੁਹਾਨੂੰ ਗੱਡੀਆਂ ਜਿਹੜੀਆਂ ਨੇ ਜ਼ਰੂਰ ਸੜਕਾਂ ਤੇ ਜ਼ਰੂਰ ਦੇਖਣ ਨੂੰ ਮਿਲਣਗੀਆਂ। ਅਗਰ ਉੱਥੇ ਦੋ ਪਹੀਆ ਵਾਹਨ ਦੀ ਅਗਰ ਗੱਲ ਕੀਤੀ ਜਾਵੇ ਤੇ ਦੋ ਪਹੀਆ ਵਾਹਨ ਚਾਲਕ ਜਿਹੜੇ ਨੇ ਉਹ ਘਰ ਦੇ ਵਿੱਚ ਹੀ ਜਾਂ ਆਪਣੇ ਆਫਿਸ ਦੇ ਵਿੱਚ ਬੈਠ ਕੇ ਹੀ ਜਿਹੜਾ ਹੈ ਆਪਣਾ ਸਮਾਂ ਬਿਤਾ ਰਹੇ ਨੇ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਮੌਸਮ ਵਿਭਾਗ ਦਾ ਵੀ ਕਹਿਣਾ ਹੈ ਕਿ ਆਪਣਾ ਅਗਰ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰੋਂ ਨਾ ਨਿਕਲਿਆ ਜਾਵੇ। ਕਹਿ ਸਕਦੇ ਹਾਂ ਕਿ ਬਾਰਾਂ ਜੂਨ ਤੋਂ ਬਾਅਦ ਤਾਂ ਜ਼ਰੂਰ ਰਾਹਤ ਕਿਸੇ ਨਾ ਕਿਤੇ ਮਿਲਦੀ ਦਿਖਦੀ ਹੈ। ਅਗਰ ਅਕਸਰ ਜਿਸ ਸੜਕ ਤੇ ਅਸੀਂ ਇਸ ਸਮੇਂ ਖੜੇ ਹਾਂ, ਅਗਰ ਇਸ ਸੜਕ ਦੀ ਗੱਲ ਕੀਤੀ ਜਾਵੇ ਤੇ ਬਾਕੀ ਦਿਨਾਂ ਦੇ ਵੀ ਜਿਹੜੀ ਹੈ ਇੱਥੇ ਆਵਾਜਾਈ ਜਿਹੜੀ ਹੈ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਇੱਥੇ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੁੰਦੀ। ਮਗਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੱਡੀਆਂ ਜ਼ਰੂਰ ਪਾਰਕਿੰਗ ਦੇ ਵਿੱਚ ਲੱਗੀਆਂ ਨੇ। ਉਸ ਤੋਂ ਅੱਗੇ ਅਗਰ ਅਸੀਂ ਗੱਲ ਕੀਤੀ ਜਾਵੇ ਤਾਂ ਬਿਲਕੁਲ ਸੜਕ ਹੈ ਤੇ ਸੜਕ ਇਸ ਸੜਕ ਤੇ ਜਿਹੜੀ ਹੈ ਆਵਾਜਾਈ ਅਕਸਰ ਦੇਖਣ ਨੂੰ ਮਿਲਦੀ ਹੈ, ਮਗਰ ਗਰਮੀ ਕਰਕੇ ਜਿਹੜੀ ਹੈ ਹੁਣ ਆਵਾਜਾਈ ਜਿਹੜੀ ਹੈ ਉਹ ਵੀ ਜਿਹੜੀ ਹੈ ਘੱਟ ਦੇਖਣ ਨੂੰ ਮਿਲ ਰਹੀ ਹੈ। ਖਾਸ ਕਰ ਜਿਨ ਲੋਕਾਂ ਕੋਲ ਚਾਰ ਪਹੀਆ ਵਾਹਨ ਹੈ ਉਹੀ ਘਰ ਤੋਂ ਬਾਹਰ ਨਿਕਲ ਰਹੇ ਨੇ, ਨਹੀਂ ਤਾਂ ਅਗਰ ਦੋ ਪਹੀਆ ਵਾਹਨ ਵਾਲੇ ਲੋਕਾਂ ਦੀ ਗੱਲ ਕੀਤੀ ਜਾਵੇ ਤੇ ਜਾਂ ਤਾਂ ਉਹ ਸਵੇਰੇ ਹੀ ਆਪਣਾ ਨੌ ਵਜੇ ਜਾਂ ਦਸ ਵਜੇ ਤੱਕ, ਕਿਉਂਕਿ ਉਸ ਟਾਈਮ ਮੌਸਮ ਜਿਹੜਾ ਹੈ ਉਹਦੀ ਧੁੱਪ ਜਿਹੜੀ ਹੈ ਜਾਂ ਗਰਮੀ ਜਿਹੜੀ ਹੈ ਘੱਟ ਹੁੰਦੀ ਹੈ, ਤਾਂ ਉਸ ਤੋਂ ਪਹਿਲਾਂ ਹੀ ਆਪਣਾ ਕੰਮ ਖਤਮ ਕਰ ਲੈਂਦੇ ਆ, ਜਾਂ ਫਿਰ ਚਾਰ ਵਜੇ ਤੋਂ ਬਾਅਦ ਜਿਹੜੇ ਨੇ ਉਹ ਨਿਕਲਦੇ ਨੇ ਤੇ ਆਪਣੇ ਜਿਹੜੇ ਜ਼ਰੂਰੀ ਕੰਮ ਹੈ ਉਹ ਕਰਦੇ ਨੇ। ਹਾਲਾਂਕਿ ਜਿਹੜੇ ਜੋਬ ਪੇਸ਼ਾ ਬੰਦੇ ਨੇ ਉਹਨਾਂ ਵਾਸਤੇ ਬੜੀ ਮੁਸ਼ਕਿਲ ਦੀ ਗੱਲ ਹੈ ਤੇ ਸਾਫ਼ ਤੌਰ ਤੇ ਕਹਿਣਾ ਹੈ ਕਿ ਆਉਣੇ ਵਾਲੇ ਜਿਹੜੇ ਅਗਰ ਬਾਰਾਂ ਜੂਨ ਦੀ ਗੱਲ ਕੀਤੀ ਜਾਵੇ, ਬਾਰਾਂ ਜੂਨ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਤੇ ਨਾਲ ਹੀ ਅਗਰ ਅਗਰ ਗੱਲ ਕੀਤੀ ਜਾਵੇ ਹੀਟ ਵੇਵਸ, ਤਾਂ ਹੀਟ ਵੇਵਸ ਜਿਹੜੀਆਂ ਨੇ ਜ਼ਰੂਰ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਤੇ ਮੌਨਸੂਨ ਦੀ ਅਗਰ ਗੱਲ ਕੀਤੀ ਜਾਵੇ ਤੇ ਹੋ ਸਕਦਾ ਹੈ ਕਿ ਵੀਹ ਜੂਨ ਤੋਂ ਬਾਅਦ ਕਿਤੇ ਨਾ ਕਿਤੇ ਜਾਂ ਵੀਹ ਜਾਂ ਬਾਈ ਜੂਨ ਤੋਂ ਬਾਅਦ ਕਿਤੇ ਨਾ ਕਿਤੇ ਚੰਡੀਗੜ੍ਹ ਪੰਜਾਬ ਦੇ ਵੀ ਜਿਹੜਾ ਹੈ ਮੌਨਸੂਨ ਦਸਤਕ ਦੇ ਸਕਦਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ A N B news ਲਈ ਅਮਿਤ ਸੇਠੀ।